ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਹਲੇ ਰੱਖੋ ਜੀ।
Kaleke botique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਜੁੜੇ, ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਕਰਦੇ ਹਾਂ ਜੀ ਵੀਡੀਓ ਸ਼ੁਰੂ।
t shirt ਬਣਾਉਣੀ।
ਅੱਜ ਆਪਾਂ ਬਣਾਉਣੇ ਜੀ t shirt.
ਆ ਦੇਖੋ ਜੀ, ਆਪਾਂ t shirt ਬਣਾਉਣ ਲੱਗ ਗਏ, ਗਲੇ ਤੇ ਲੀਰ ਲਾ ਰਹੇ ਹਾਂ। ਇਹ ਲੀਰ ਆਪਾਂ ਨੇ ਰੇਬ ਕੱਟੀ ਹੋਈ ਹੈ। ਲੀਰ ਨੂੰ ਆਪਾਂ ਖਿੱਚਣਾ, ਗਲੇ ਨੂੰ, ਸ਼ਰਟ ਦੇ ਗਲੇ ਨੂੰ ਬਿਲਕੁਲ ਨਹੀਂ ਖਿੱਚਣਾ ਹੈਗਾ। ਲੀਰ ਆਪਾਂ ਖਿੱਚ ਕੇ ਲਗਾਉਣੀ ਹੈ। ਦੇਖੋ ਇਸ ਤਰ੍ਹਾਂ ਇਹ ਆਪਾਂ t shirt ਕੱਟੀ ਹੋਈ ਹੈ ਜੀ, ਗਲਾ ਬਣਾ ਰਹੇ ਹਾਂ ਇਹਦਾ। ਇਹ ਗਲਾਈ ਨਾਲ ਇਸ ਤਰ੍ਹਾਂ ਆ ਜੂਗੀ। ਇਸ ਤੇ ਨੀਚੇ ਕੱਪੜਾ ਬਹੁਤ ਜ਼ਿਆਦਾ ਨਹੀਂ ਖਿੱਚਣਾ ਹੈਗਾ ਜੀ, ਬਸ ਲੀਰ ਥੋੜ੍ਹੀ ਜਿਹੀ ਗਲੇ ਵਾਲੀ ਆਪਾਂ ਲਾਉਣੀ ਹੈ, ਜਿਹੜੀ ਰੇਬ ਕੱਟੀ ਹੋਈ ਹੈ ਉਹ ਥੋੜ੍ਹੀ ਜਿਹੀ ਖਿੱਚਣੀ ਹੈ ਜੀ। ਪਹਿਲਾਂ ਆਪਾਂ ਮੋਢਿਆਂ ਵਾਲੀਆਂ ਸਿਲਾਈਆਂ ਕਰ ਲਈਆਂ ਨੇ, ਲੀਰ ਆਪਾਂ ਗਲੇ ਤੇ ਬਾਅਦ ਚ ਲਾਵਾਂਗੇ। ਆਹ ਦੇਖੋ ਜੀ, ਇਹ ਬਹੁਤ ਸੌਖਾ ਤਰੀਕਾ ਹੈ ਇਸ ਤਰ੍ਹਾਂ ਲਾਉਣ ਨਾਲ ਲੀਰ ਲਾਉਣੀ। ਆਹ ਦੇਖੋ ਜੀ, ਇਸ ਤਰ੍ਹਾਂ ਫਿਰ ਆਪਾਂ ਨੇ ਜ਼ੋਰ ਲਗਾ ਦੇਣਾ ਇਹਦੇ ਉੱਪਰ ਕਰਕੇ। ਇਹਨੂੰ ਇਸ ਤਰ੍ਹਾਂ ਅੰਦਰਲੇ ਪਾਸੇ ਫੋਲਡ ਕਰਕੇ ਸਿਲਾਈ ਲਗਾ ਦੇਣੀ ਉੱਪਰ। ਇਹਨੂੰ ਬੰਦ ਕਰ ਦਿੱਤਾ ਦੋ ਵਾਰੀ ਸਿਲਾਈ ਕਰਕੇ ਪੱਕਾ। ਆਹ ਦੇਖੋ ਜੀ, ਬਾਜੂ ਦਾ ਕੱਪੜਾ ਆਪਾਂ ਇਸ ਤਰ੍ਹਾਂ ਕੱਟ ਦੇਣਾ।
ਆਹ ਦੇਖੋ ਜੀ, ਆਪਾਂ t shirt ਤੇ ਲੀਰ ਲਗਾ ਰਹੇ ਹਾਂ ਜੀ ਗੋਲ ਗਲੇ ਤੇ। ਪਹਿਲਾਂ ਆਪਾਂ ਲੀਰ ਰੇਪ ਕੱਟ ਕੇ ਜੀ ਉਹਨੂੰ ਦੋਨੇ ਪਾਸਿਆਂ ਤੋਂ ਬੰਦ ਕਰ ਲਿਆ, ਗੋਲ ਬਣਾ ਲਈ ਬਿਲਕੁਲ। ਹੁਣ ਆਪਾਂ ਗਲੇ ਨਾਲ ਇਸ ਤਰ੍ਹਾਂ ਲਾ ਦਾਂਗੇ। ਲੀਰ ਖਿੱਚਣੀ ਆ ਆਪਾਂ ਨੇ, ਜਿਹੜੀ ਰੇਬ ਲੀਰ ਹੈ, ਨੀਚਾ ਸ਼ਰਟ ਵਾਲਾ ਕੱਪੜਾ ਨਹੀਂ ਖਿੱਚਣਾ ਹੈਗਾ ਜੀ। ਇਸ ਤਰ੍ਹਾਂ ਸਿਲਾਈ ਕਰਨੀ ਹੈ ਜੀ। ਇਹ ਲੀਰ ਨੂੰ ਆਪਾਂ ਨੇ ਗੋਲ ਬਣਾ ਲਿਆ ਰੇਬ ਜੋੜ ਲਾ ਕੇ ਬਿਲਕੁਲ। ਇਹ ਬਹੁਤ ਸੌਖਾ ਤਰੀਕਾ ਹੈ ਜੀ ਇਸ ਤਰ੍ਹਾਂ। ਨੀਚੇ ਵਾਲਾ ਕੱਪੜਾ ਨਹੀਂ ਆਪਾਂ ਨੇ ਖਿੱਚਣਾ, ਸ਼ਰਟ ਵਾਲਾ ਰੇਬ ਲੀਰ ਖਿੱਚਣੀ ਹੈ ਜੀ। ਬਿਲਕੁਲ ਬਹੁਤ ਸੋਹਣੀ ਗਲਾਈ ਆਉਂਦੀ ਹੈ ਜੀ। ਆਹ ਦੇਖੋ ਜੀ, ਆਪਾਂ ਲੀਰ ਗਲੇ ਤੇ ਆਲੇ ਦੁਆਲੇ ਸਾਰੇ ਲੱਗ ਗਈ ਜੀ। ਹੁਣ ਆਪਾਂ ਇਸ ਤਰ੍ਹਾਂ ਪੈਰ ਪੈਰ ਦੀ ਸਿਲਾਈ ਨਾਲ ਇਹਨੂੰ ਦੱਬ ਦੇਣਾ ਚੰਗੀ ਤਰ੍ਹਾਂ, ਗੋਲ ਗੋਲ ਘੁਮਾਈ ਜਾਣਾ ਤੇ ਇਹਨੂੰ ਆਪਾਂ ਸਿਲਾਈ ਲਾਈ ਜਾਣੀ ਹੈ। ਲੀਰ ਬਹੁਤ ਸੋਹਣੀ ਲੱਗੀ ਹੈ ਜੀ ਗਲੇ ਤੇ। ਫਿਰ ਆਪਾਂ ਇਸ ਤਰ੍ਹਾਂ ਇਹਨੂੰ ਨੀਚੇ ਨੂੰ ਫੋਲਡ ਕਰਨਾ ਹੈ ਜੀ ਸਿਲਾਈ ਲਾਉਣ ਲੱਗੇ। ਇਹ ਬਹੁਤ ਸੌਖਾ ਤਰੀਕਾ ਹੈ ਜੀ ਇਸ ਤਰ੍ਹਾਂ ਲੀਰ ਲਾਉਣ ਨਾਲ, ਬਹੁਤ ਆਸਾਨ ਤਰੀਕਾ ਹੈ। ਪੈਰ ਪੈਰ ਦੀ ਸਿਲਾਈ ਲਾਉਣੀ ਹੈ ਜੀ ਆਲੇ ਦੁਆਲੇ ਆਪਾਂ ਗੋਲ ਗੋਲ ਘੇਰੇ ਨਾਲ ਚੰਗੀ ਤਰ੍ਹਾਂ। ਦੇਖੋ ਜੀ, ਸਿਲਾਈ ਆਪਣੀ ਕੰਪਲੀਟ ਹੋ ਗਈ ਹੈ।
ਬਸ ਆਪਾਂ ਨੇ ਟਾਂਕੇ ਕੱਟ ਦੇਣੇ ਨੇ। ਹੁਣ ਦੇਖੋ ਜੀ, ਦਿਖਾਉਂਦੇ ਤੁਹਾਨੂੰ ਇਹ ਗਲਾ। ਦੇਖੋ ਜੀ, ਇਹ t shirt ਤੇ ਗਲਾ ਬਹੁਤ ਸੋਹਣਾ ਆਇਆ ਜੀ। ਰੇਬ ਲੀਰ ਲਾ ਕੇ ਆਪਾਂ ਨੇ ਗਲਾ ਬਣਾਇਆ। ਆ ਦੇਖੋ ਜੀ, ਠੀਕ ਹੈ ਜੀ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। Bye bye.